ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਜੋ ਮੈਂ ਤੁਹਾਡੀ ਕਚਹਿਰੀ ਵਿੱਚ ਅੱਜ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ, ਇਹ ਗੀਤ ਲਹਿਰਾ ਸਾਹਿਬ ਜੀ ਦਾ ਲਿਖਿਆ ਹੋਇਆ ਹੈ ਔਰ ਬਹੁਤ ਹੀ ਪਿਆਰਾ ਗੀਤ ਹੈ। ਲੋ, ਮੈਂ ਸ਼ੁਰੂ ਕਰਦੀ ਹਾਂ ਜੀ ਗੀਤ। ਵੇ ਮੈਂ ਮਾੜੀ ਵੇ ਤੇਰੀ ਮਾਂ ਭਗਤਣੀ, ਮੈਂ ਮਾੜੀ ਵੇ ਤੇਰੀ ਮਾਂ ਭਗਤਣੀ, ਦੂਜਾ ਤੂੰ ਭਗਤ ਧਰੂ ਵੇ, ਦਿਨੇ ਸੱਸ ਮਨਾਈਆਂ, ਰਾਤੀਂ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆਂ। ਇੱਕ ਸਾਉਣ ਮਹੀਨਾ ਵੇ ਮੈਨੂੰ ਸੌਣ ਨਹੀਂ ਦਿੰਦਾ, ਇੱਕ ਸਾਉਣ ਮਹੀਨਾ ਵੇ ਮੈਨੂੰ ਸੌਣ ਨਹੀਂ ਦਿੰਦਾ। ਮੇਰੇ ਨੈਣੀਂ ਨੀਂਦਰ ਹਾਏ ਵੇ ਆਉਣ ਨਹੀਂ ਦਿੰਦਾ, ਪਾਵਾਂ ਤੰਦ ਤਕਲੇ ਤੇ ਵੇ ਉਹ ਪਾਉਣ ਨਹੀਂ ਦਿੰਦਾ। ਹਾਣੀ ਨਾ ਆਵੇ ਇੱਕ ਚਿੜੀ ਆਲ੍ਹਣੇ ਦੇ ਵਿੱਚ ਕਰਦੀ ਆ ਚੂੰ ਚੂੰ ਵੇ, ਹਾਣੀ ਨਾ ਆਵੇ ਇੱਕ ਚਿੜੀ ਆਲ੍ਹਣੇ ਦੇ ਵਿੱਚ ਕਰਦੀ ਆ ਚੂੰ ਚੂੰ ਵੇ, ਦਿਨੇ ਸੱਸ ਮਨਾਈਆਂ, ਰਾਤੀਂ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆਂ। ਨਿੱਤ ਕਰੇ ਲੜਾਈਆਂ ਵੇ ਪਰ ਮੈਂ ਨਾ ਲੜਦੀ, ਨਿੱਤ ਕਰੇ ਲੜਾਈਆਂ ਵੇ ਪਰ ਮੈਂ ਨਾ ਲੜਦੀ। ਦੱਸ ਕੌਣ ਤੇਰੇ ਬਿਨ ਵੇ ਦੁੱਖ ਸੁੱਖ ਦਾ ਦਰਦੀ, ਦੱਸ ਕੌਣ ਤੇਰੇ ਬਿਨ ਵੇ ਦੁੱਖ ਸੁੱਖ ਦਾ ਦਰਦੀ। ਹਾਰੇ ਹੋਏ ਜੁਆਰੀਏ ਵਰਗਾ ਤੂੰ ਕਰੀ ਬੈਠਾ ਏਂ ਮੂੰਹ ਵੇ, ਦਿਨੇ ਸੱਸ ਮਨਾਈਆਂ, ਰਾਤੀਂ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆਂ। ਤੇਰਾ ਵੀ ਰੋਸਾ ਵੇ ਨਿੱਕੀ ਜਿਹੀ ਗੱਲ ਦਾ, ਤੇਰਾ ਵੀ ਰੋਸਾ ਵੇ ਨਿੱਕੀ ਜਿਹੀ ਗੱਲ ਦਾ, ਤੂੰ ਕਿਉਂ ਨਹੀਂ ਬੋਲਦਾ ਵੇ ਬੁਲਾਇਆ ਕੱਲ੍ਹ ਦਾ, ਤੂੰ ਕਿਉਂ ਨਹੀਂ ਬੋਲਦਾ ਵੇ ਬੁਲਾਇਆ ਕੱਲ੍ਹ ਦਾ। ਹਾੜੇ ਵੇ ਤੂੰ ਛੱਡ ਦੇ ਮਾਹੀਆ, ਹਾੜੇ ਵੇ ਤੂੰ ਛੱਡ ਦੇ ਮਾਹੀਆ, ਨਿੱਤ ਕਰਨੀ ਫੂੰ ਫੂੰ ਵੇ, ਦਿਨੇ ਸੱਸ ਮਨਾਈਆਂ, ਰਾਤੀਂ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆਂ।
ਖਾ ਲੈ ਰੋਟੀ ਮਾਹੀ ਵੇ, ਵੇ ਮੈਂ ਕਰੀ ਗਰਮ ਦੁਬਾਰੇ। ਖਾ ਲੈ ਰੋਟੀ ਮਾਹੀ ਵੇ, ਵੇ ਮੈਂ ਕਰੀ ਗਰਮ ਦੁਬਾਰੇ। ਆਪਾਂ ਵੀ ਚੜ੍ਹ ਚੱਲੀਏ, ਹਾਏ ਭੋਲੇ ਪੈਰ ਚੁਬਾਰੇ। ਆਪਾਂ ਵੀ ਚੜ੍ਹ ਚੱਲੀਏ ਵੇ ਭੋਲੇ ਪੈਰ ਚੁਬਾਰੇ। ਫਿਰ ਹਿੱਕ ਥਾਪੜ ਕੇ, ਹਿੱਕ ਥਾਪੜ ਕੇ ਫਿਰ ਕਹੂੰ ਸੋਹਣਿਆ, ਹਿੱਕ ਥਾਪੜ ਕੇ ਫਿਰ ਕਹੂੰ ਸੋਹਣਿਆ, ਮੈਂ ਧੰਜੂਆਂ ਦੀ ਨੂੰਹ ਵੇ, ਦਿਨੇ ਸੱਸ ਮਨਾਈਆਂ, ਰਾਤੀਂ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆਂ, ਰਾਤੀਂ ਰੁੱਸ ਗਿਆ।